ਜੇਕਰ ਤੁਹਾਡੇ ਵੀ ਘਰ ਦੀ ਰਸੋਈ ਦੇ ਵਿੱਚ ਪਿਆਜ਼ ਮੌਜੂਦ ਹੈ ਤਾਂ ਤੁਹਾਡੀਆਂ ਕਈ ਬਿਮਾਰੀਆਂ ਬਹੁਤ ਹੀ ਘੱਟ ਪੈਸੇ ਦੇ ਵਿੱਚ ਦੂਰ ਹੋ ਸਕਦੀਆਂ ਨੇ। ਜੀ ਹਾਂ, ਹਰ ਇੱਕ ਘਰ ਦੇ ਵਿੱਚ ਪਿਆਜ਼ ਤਾਂ ਇੱਕ ਮਾਮੂਲੀ ਜਿਹੀ ਸਬਜ਼ੀ ਹੈ ਤੇ ਨਾਲ ਹੀ ਇਹ ਲਗਭਗ ਹਰ ਇੱਕ ਘਰ ਦੀ ਰਸੋਈ ਦੇ ਵਿੱਚ ਆਮ ਮਿਲ ਜਾਂਦਾ ਹੈ। ਇਸ ਦੀ ਵਰਤੋਂ ਦੇ ਨਾਲ ਭੋਜਨ ਦਾ ਸਵਾਦ ਤਾਂ ਕਈ ਲੋਕਾਂ ਨੂੰ ਜਿਹੜਾ ਵਧੀਆ ਲੱਗਦਾ ਹੀ ਹੈ, ਲੇਕਿਨ ਇਹ ਸਿਹਤ ਨੂੰ ਕਿਸ ਤਰੀਕੇ ਦੇ ਨਾਲ ਫਾਇਦੇ ਪਹੁੰਚਾਉਂਦਾ ਹੈ, ਅੱਜ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਦੱਸਾਂਗੇ। ਕਈ ਅਧਿਐਨ ਜਿਹੜੇ ਕੀਤੇ ਗਏ ਨੇ ਜਿਸ ਦੇ ਵਿੱਚ ਇਹ ਖੁਲਾਸੇ ਹੋਏ ਨੇ। ਪਿਆਜ਼ ਇੱਕ ਆਮ ਜਿਹੀ ਸਬਜ਼ੀ ਹੈ ਜਿਸ ਦਾ ਉਪਯੋਗ ਲਗਭਗ ਹਰ ਘਰ ਦੇ ਵਿੱਚ ਕੀਤਾ ਜਾਂਦਾ ਹੈ। ਹਾਲਾਂਕਿ ਇਹ ਤਾਮਸਿਕ ਭੋਜਨ ਦੀ ਸ਼੍ਰੇਣੀ ਦੇ ਵਿੱਚ ਆਉਂਦਾ ਹੈ, ਪਰ ਆਯੁਰਵੇਦ ਦੇ ਵਿੱਚ ਵੀ ਇਸ ਸਬਜ਼ੀ ਨੂੰ ਬਹੁਤ ਲਾਭਦਾਇਕ ਮੰਨਿਆ ਗਿਆ ਹੈ। ਗਰਮੀਆਂ ਦੇ ਵਿੱਚ ਲੂ ਤੋਂ ਬਚਣ, ਸੋਜ ਘਟਾਉਣ ਜਾਂ ਇਨਫੈਕਸ਼ਨ ਨਾਲ ਲੜਨ ਦੇ ਵਿੱਚ ਵੀ ਪਿਆਜ਼ ਖਾਣਾ ਫਾਇਦੇਮੰਦ ਹੁੰਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਪਿਆਜ਼ ਦਾ ਅਰਕ ਵੀ ਸਰੀਰ ਦੇ ਲਈ ਬਹੁਤ ਲਾਭਦਾਇਕ ਹੁੰਦਾ ਹੈ? ਜੀ ਹਾਂ, ਅਮਰੀਕਾ ਦੀ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਇੱਕ ਅਧਿਐਨ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਪਿਆਜ਼ ਦਾ ਅਰਕ ਸ਼ੂਗਰ ਦੇ ਮਰੀਜ਼ਾਂ ਦੇ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਖੂਨ ਦੇ ਵਿੱਚ ਸ਼ੂਗਰ ਦੀ ਪੱਧਰੀ ਨੂੰ ਕਾਬੂ ਕਰਨ ਜਾਂ ਵਜ਼ਨ ਘਟਾਉਣ ਦੋਹਾਂ ਦੇ ਲਈ ਪਿਆਜ਼ ਦਾ ਅਰਕ ਲਾਭਦਾਇਕ ਹੈ। ਹੁਣ ਜਾਣ ਲੈਂਦੇ ਹਾਂ ਕਿ ਪਿਆਜ਼ ਦੇ ਅਰਕ ਦੇ ਕੀ ਫਾਇਦੇ ਨੇ। ਡਾਇਬੀਟੀਜ਼ ਦੇ ਮਰੀਜ਼ਾਂ ਦੇ ਲਈ ਵੀ ਪਿਆਜ਼ ਦਾ ਅਰਕ ਖਾਣਾ ਫਾਇਦੇਮੰਦ ਹੁੰਦਾ ਹੈ। ਬ੍ਰਿਟਿਸ਼ ਵੈਬਸਾਈਟ ਦੀ ਰਿਪੋਰਟ ਦੇ ਮੁਤਾਬਕ ਇਸ ਦੇ ਵਿੱਚ ਐਲੀਅਮ ਸੇਪਾ ਅਤੇ ਐਂਟੀ ਡਾਇਬਟਿਕ ਦਵਾਈ ਮੈਟਫਾਰਮਿਨ ਵਰਗੇ ਤੱਤ ਹੁੰਦੇ ਨੇ, ਜੋ ਟਾਈਪ 2 ਡਾਇਬੀਟੀਜ਼ ਦੇ ਮਰੀਜ਼ਾਂ ਦੀ ਦਵਾਈਆਂ ਦੇ ਵਿੱਚ ਵੀ ਪਾਏ ਜਾਂਦੇ ਨੇ। ਪਾਚਨ ਦੀ ਜੇਕਰ ਗੱਲ ਕਰੀਏ, ਗਰਮੀਆਂ ਦੇ ਮੌਸਮ ਦੇ ਵਿੱਚ ਪਾਚਨ ਸ਼ਕਤੀ ਵੀ ਕਮਜ਼ੋਰ ਹੋ ਜਾਂਦੀ ਹੈ। ਪਿਆਜ਼ ਦਾ ਅਰਕ ਇਹਨਾਂ ਲੋਕਾਂ ਦੇ ਲਈ ਬਹੁਤ ਲਾਭਦਾਇਕ ਹੁੰਦਾ ਹੈ ਕਿਉਂਕਿ ਇਹ ਪੇਟ ਸੰਬੰਧੀ ਸਮੱਸਿਆਵਾਂ ਨੂੰ ਦੂਰ ਕਰਨ ਦੇ ਵਿੱਚ ਮਦਦ ਕਰਦਾ ਹੈ। ਤਾਂ ਹੁਣ ਆਉਂਦੇ ਹਾਂ ਦਿਲ ਦੀ ਬਿਮਾਰੀ ਦੇ ਉੱਤੇ। ਪਿਆਜ਼ ਦੇ ਵਿੱਚ ਐਂਟੀਆਕਸਾਈਡ ਹੁੰਦੇ ਨੇ। ਪਿਆਜ਼ ਦੇ ਰਸ ਦੇ ਵਿੱਚ ਕੁਵੇਰਸਿਟਿਨ ਨਾਂਕਾ ਫਲੇਵੋਨੋਇਡ ਮਿਲਦਾ ਹੈ, ਜੋ ਸਰੀਰ ਨੂੰ ਫ੍ਰੀ ਰੈਡੀਕਲਸ ਕਾਰਨ ਹੋਣ ਵਾਲੇ ਨੁਕਸਾਨ ਤੋਂ ਬਚਾਉਂਦਾ ਹੈ ਅਤੇ ਦਿਲ ਦੀ ਸਿਹਤ ਨੂੰ ਸੁਧਾਰਨ ਦੇ ਵਿੱਚ ਮਦਦ ਕਰਦਾ ਹੈ। ਇਸ ਤੋਂ ਇਲਾਵਾ ਇਹ ਤਵਚਾ ਅਤੇ ਵਾਲਾਂ ਦੇ ਲਈ ਵੀ ਲਾਭਦਾਇਕ ਹੁੰਦਾ ਹੈ। ਪਿਆਜ਼ ਦਾ ਅਰਕ ਸਰਦੀ, ਖਾਂਸੀ ਅਤੇ ਜ਼ੁਕਾਮ ਦੇ ਵਿੱਚ ਆਰਾਮ ਪਹੁੰਚਾਉਂਦਾ ਹੈ ਅਤੇ ਰੋਗ ਪ੍ਰਤੀਰੋਧਕ ਸ਼ਕਤੀ ਵਧਾਉਣ ਦੇ ਵਿੱਚ ਮਦਦ ਕਰਦਾ ਹੈ। ਇਸ ਖਬਰ ਦੇ ਵਿੱਚ ਦਿੱਤੀ ਗਈ ਕੁਝ ਜਾਣਕਾਰੀ ਮੀਡੀਆ ਰਿਪੋਰਟਾਂ ਦੇ ਉੱਤੇ ਆਧਾਰਿਤ ਹੈ। ਕਿਸੇ ਵੀ ਸੁਝਾਅ ਨੂੰ ਲਾਗੂ ਕਰਨ ਤੋਂ ਪਹਿਲਾਂ ਤੁਹਾਨੂੰ ਸੰਬੰਧਿਤ ਮਾਹਿਰ ਦੀ ਸਲਾਹ ਲੈਣੀ ਜ਼ਰੂਰੀ ਹੈ।